ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀ ਸੂਈ ਬੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਤਾਂ ਸਲਾਪੁਰ ਹੈਗਾ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ, ਜਾਨੀ ਵਿਚਾਲੇ ਜੀ ਆਈ ਪਿੰਡ ਆਪਣਾ।
ਹੂੰ, ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਬੈੜ।
ਦੂਜਾ ਸੂਆ।
ਹਾਂਜੀ, ਇਹਨੂੰ ਹੋ ਗਈ ਵੀਹ ਕੁ ਮਿੰਟ, ਪੱਚੀ ਕੁ।
ਕਦੋਂ ਸੂਈ ਹੈ ਬਾਈ? ਵੀਹ ਪੱਚੀ ਮਿੰਟ।
ਹਾਂਜੀ, ਵੱਛੀ ਦਿੱਤੀ ਜੀ।
ਬੱਚਾ ਕੀ ਦਿੱਤਾ ਬਾਈ? ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ, ਵੱਛੀ ਵੀ ਹਾਂਜੀ ਚੰਗੀ ਹੈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੰਗੀ ਆ। ਜਰਸੀ ਹੈ ਨਾ?
ਹਾਂਜੀ, ਜਰਸੀ ਹੈ ਜੀ ਇੱਧਰ ਪੰਜਾਬ ਵਾਲੀ।
ਜਰਸੀ ਆ ਪੰਜਾਬ ਵਾਲੀ ਬਾਈ, ਜਰਸੀ ਆ ਪੰਜਾਬ ਵਾਲੀ, ਤਾਜ਼ੀ ਸੂਈ ਆ।
ਹਾਂਜੀ
ਬੱਚਾ ਵੀ ਕਰਮ ਵਾਲੀ ਨੇ ਵੱਛੀ ਦਿੱਤੀ ਆ, ਕਿਉਂ ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿੰਨਾ ਕੁ ਬੋਲਾ ਬਾਈ ਕੱਢਿਆ ਫਿਰ ਇਹਦਾ?
ਬਾਈ, ਹਲੇ ਤਾਂ ਮਤਲਬ ਬੱਚੇ ਨੂੰ ਪਿਆ, ਮਤਲਬ ਦੋ ਕੁ ਲੀਟਰ ਇਹਨੇ ਪੀਤਾ ਹੋਣਾਗਾ, ਤੇ ਦੋ ਕੁ ਲੀਟਰ ਕੱਢ ਕੇ ਇਸੇ ਨੂੰ ਪਿਲਾਤਾ ਜੀ, ਵੀ ਆਂਦਾ ਜੇਰ ਦੂਰ ਪਏ ਹਨਾ ਜੀ।
ਠੀਕ ਆ, ਠੀਕ ਆ ਬਾਈ, ਚਾਰ ਕੁ ਲੀਟਰ ਕੱਢ ਲਿਆ।
ਹਾਂ, ਚਾਰ ਕੁ ਲੀਟਰ ਨਿਕਲਿਆ ਜੀ ਹਲੇ ਤਾਂ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਬਾਈ ਜੀ ਮਤਲਬ ਪਿਛਲੇ ਸੂਏ ਦਾ ਚੌਦਾਂ ਪੰਦਰਾਂ ਲੀਟਰ ਕੱਢਿਆ ਮਾਲਕ ਨੇ ਦੱਸਿਆ ਹੈਗਾ ਪਹਿਲੇ ਸੂਏ ਦਾ।
ਹੂੰ ਹੂੰ
ਹੁਣ ਮੂਹਰੇ ਸੇਵਾ ਸੰਭਾਲ ਦੀ ਗੱਲ ਹੈ ਜੀ, ਜਾਣੀ ਮੇਰੇ ਹਿਸਾਬ ਨਾਲ ਸੋਲਾਂ ਕੁ ਲੀਟਰ ਤਾਂ ਪਾ ਦੂ ਜੀ, ਬਾਕੀ ਉਹ ਸੇਵਾ ਸੰਭਾਲ ਦੀ ਗੱਲ ਹੈ ਨਾ ਜੀ।
ਸਹੀ ਗੱਲ ਆ ਬਾਈ।
ਹਾਂਜੀ, ਬੈੜ ਜਾਣੀ ਸੀਲ ਠੰਡੀ ਹੈ ਪੂਰੀ, ਚੋਣ ਚਾਣ ਬਹੁਤ ਸੋਹਣਾ ਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ ਬੈੜ ਨੂੰ।
ਹਾਂ, ਬਰੀਡ ਚੰਗੀ ਆ, ਜਰਸੀ ਨਸਲ ਆ, ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਵੀ ਕਰਮ ਵਾਲੀ ਦੀ ਫੁੱਲ ਆਊ।
ਹਾਂਜੀ ਹਾਂਜੀ ਹਾਂਜੀ,
ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਬਾਈ?
ਬਾਹਲਾ ਸੋਹਣਾ ਚੋਣ ਜੀ, ਚੋਣ ਤਾਂ ਇੱਕ ਨੰਬਰ ਹੈ ਜੀ ਬੈੜ ਦਾ।
ਠੀਕ ਆ ਬਾਈ। ਹੂੰ, ਪਛਾਂ ਤੋਂ ਵੀ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ।
ਹਾਂਜੀ,
ਬਾਕੀ ਜਮਾਂ ਹੀ ਮੱਝਾਂ ਨਾਲ ਦਾ ਦੁੱਧ ਹੋਊ, ਫੁੱਲ ਫੈਂਟ ਆਉਣੀ ਆ ਬਾਈ।
ਹਾਂ ਮੱਝਾਂ ਨਾਲ ਦਾ ਜੀ, ਬਾਕੀ ਨਾ ਠੰਡ ਨਾ ਗਰਮੀ, ਮੰਨ ਲਾ ਗਰਮੀ ਗੁਰਮੀ ਚ ਨਹੀਂ ਕੋਈ ਦਿੱਕਤ।
ਹੂੰ, ਥਣ ਵੀ ਜਮਾ ਬਾਈ ਮੱਝ ਵਾਲਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਐ ਭੂ ਵਰਗੀ ਧਾਰ ਹੋਊ ਕਿ ਨਹੀਂ?
ਥਣ ਹਾਂ ਥਣ ਬਹੁਤ ਚੰਗਾ ਲੱਗੇ, ਬਾਹਲਾ ਸੋਹਣਾ ਚੋਣ ਜੀ, ਆਪਾਂ ਦਿਖਾਵਾਂਗੇ ਧਾਰਾਂ ਮਾਰ ਕੇ।
ਹੂੰ, ਸਹੀ ਗੱਲ ਆ।
ਚਵਾਈ ਪੱਖੋਂ ਤਾਂ ਬੰਦਾ ਬੇਫਿਕਰ ਹੋ ਗਿਆ, ਸੀਲ ਠੰਡੀ ਚਵਾਈ ਤੋਂ ਇਹ ਗੱਲਾਂ ਤੋਂ ਬੇਫਿਕਰ ਹੋਏ, ਬਾਕੀ ਉਹਦੀ ਪਸੰਦ ਕਰ ਲਈ ਅਗਲਾ ਜੇ ਜੀ ਲੈਣੀ ਆ।
ਹੂੰ, ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਬਾਈ ਫੁੱਲ ਚੰਗੀ ਆ, ਕਰਮ ਵਾਲੀ ਫੁੱਲ ਕੁਆਲਿਟੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਆ ਜਾ ਪੁੱਤ,
ਬੈੜ ਵੀ ਖੈਰ ਬਹੁਤ ਚੰਗੀ ਆ, ਪਲੀ ਵੀ ਬੈੜ, ਜਰਸੀ ਆ ਪੰਜਾਬ ਵਾਲੀ, ਮਿਲਦੀ ਬਹੁਤ ਘੱਟ ਆ, ਮੰਗ ਚੰਗੀ ਆ, ਸੂਈ ਸਵਾਈ ਆ ਬਾਈ।
ਆ ਪੁੱਤ, ਆ ਜਾ ਆ ਜਾ।
ਤੇ ਜੇਰ ਬਸ ਪੈ ਜਾਣੀ ਹਨਾ ਥੋੜੇ ਟਾਈਮ ਤਾਈਂ।
ਹਾਂ ਜੇਰ ਭਾਈ ਜੀ ਹਲੇ ਤਾਂ ਮੰਨ ਲਾ ਬੈਠੀ ਨਹੀਂ ਗਈ ਟੇਕ ਕੇ, ਹੁਣ ਬੌਲਾ ਕੱਢਿਆ ਥੋੜਾ ਜਿਹਾ ਪੁੱਤ, ਉਹਦਾ ਬੱਚੇ ਦਾ ਕਰੀ ਜਾਂਦੀ ਥੋੜਾ ਜਿਹਾ,
ਠੀਕ ਆ। ਹੂੰ, ਲੇਵਾ ਬੜਾ ਕਮ ਲੈ ਥੋੜਾ ਬੱਚੇ ਦਾ ਕਰਦੀ ਆ ਬਾਈ।
ਉਹ ਤਾਜੀ ਸੂਈ ਕਰਕੇ ਕਰਦੀ ਹੈ ਬੱਚੇ ਦਾ, ਬੱਚੇ ਦਾ ਬਾਹਲਾ ਕਰਦੀ।
ਹੂੰ, ਤਾਜੀ ਸੂਈ ਕਰਕੇ ਬੱਚੇ ਦਾ ਕਰਦੀ ਹੈ।
ਹਲੇ ਸਾਰੇ ਵੀਹ ਕੁ ਮਿੰਟ ਹੀ ਹੋਏ ਸੂਈ ਨੂੰ।
ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂਜੀ
ਪਛਾਂ ਤੋਂ ਦੇਖੋ ਲੇਵਾ ਲੈ, ਕਮਾਲ ਆ, ਬਹੁਤ ਸੋਹਣਾ ਲੇਵਾ ਬਾਈ ਕਰਮ ਵਾਲੀ ਦਾ। ਮੁੱਲ ਕੀ ਆ ਬਾਈ ਜਾਇਜ਼ ਜਰਾ?
ਬਾਈ ਜੀ ਮੁੱਲ ਕਿਹੜੇ ਹੁੰਦੇ ਆਪਣੇ ਅੱਗੇ ਜਾਇਜ਼ ਜੀ, ਤੁਹਾਨੂੰ ਤਾਂ ਪਤਾ ਹੀ ਹੈ ਨਾ ਜੀ।
ਸਹੀ ਗੱਲ ਆ ਬਾਈ। ਹੂੰ,
ਇਹ ਦੇ ਦਾਂਗੇ ਅਠਤਾਲੀ ਹਜ਼ਾਰ ਦੀ ਬੈੜ ਜੀ।
ਚੱਕ ਬਾਈ, ਜਮੋ ਜਾਇਜ਼ ਮੁੱਲ ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਹਾਂਜੀ। ਹਾਂਜੀ। ਹਾਂ।
ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ ਆ, ਅੱਜ ਵੀ ਮੁੱਲ ਜਮਾਂ ਬਾਈ ਨੇ ਜਾਇਜ਼ ਹੀ ਰੱਖਿਆ, ਜਮਾਂ ਜਾਇਜ਼ ਮੁੱਲ।
ਹਾਂ, ਜਾਣੀ ਇਹ 'ਚ ਵਾਧਾ ਘਾਟਾ ਨਹੀਂ ਹੋਣਾ ਜੀ, ਬੰਦਾ ਮਾਨ ਤਾਨ ਛੋਟ ਛੱਪੇ ਵਾਲਾ ਹੋਊਗਾ ਜੀ।
ਓਕੇ ਬਾਈ।
ਠੀਕ ਹੈ ਜੀ। ਕੋਈ ਮੰਗਣ ਦਾ ਆਪਾਂ ਪਚਵੰਜਾ ਸੱਠ ਮੰਗ ਲਾ, ਫਿਰ ਐ ਨਹੀਂ ਪਤਾ ਕੋਈ ਬਵੰਜਾ ਵੀ ਕਹੇ ਦੇ ਹਨਾ ਜੀ, ਵੱਧ ਮੰਗੇ ਤੋਂ ਵੀ।
ਹੂੰ, ਸਹੀ ਗੱਲ ਆ ਬਾਈ। ਹੂੰ,
ਆਪਾਂ ਚੱਲ ਜਾਇਜ਼ ਆਪਾਂ ਭਾਅ ਨਾਲ ਅੱਗੇ ਵੀ ਦਿੰਦੇ ਹਾਂ, ਉਵੇਂ ਹੀ ਦੇਣੀ ਹੈ ਜੀ।
ਸਹੀ ਗੱਲ ਆ ਬਾਈ, ਜਮਾਂ ਜਾਇਜ਼ ਮੁੱਲ ਆ, ਬਾਕੀ ਕੋਈ ਚੱਕਰ ਨਹੀਂ।
ਹਾਂਜੀ।
ਧਾਰਾਂ ਮਾਰ ਕੇ ਦਿਖਾ ਦੇ।
ਹਾਂਜੀ, ਧਾਰਾ ਮਾਰ ਕੇ ਦਿਖਾਣੀ ਜੀ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਗਾ, ਠੰਡੀ ਸੀਲ ਕਰਮ ਵਾਲੀ ਫੁੱਲ ਆ ਬਾਈ।
ਠੰਡੀ ਤਾਂ ਬਾਹਲੀ ਹੈ ਜੀ, ਕੋਈ ਮਤਲਬ ਹੀ ਨਹੀਂ ਜੀ, ਭਾਵੇਂ ਜਵਾਕ ਚੋਈ ਜਾਣ ਜੀ, ਇਹ ਜਿਹੀ ਗੱਲ ਨਹੀਂ ਕੋਈ।
ਹੂੰ, ਜਿਵੇਂ ਸਹੀ ਗੱਲ ਆ ਬਾਈ, ਭਾਵਾਂ ਦੀ ਬਾਈ ਕਹਿੰਦਾ ਜਵਾਕ ਚੋ ਲੈਣ ਤਾਂ ਵੀ ਕੋਈ ਚੱਕਰ ਨਹੀਂ, ਇੰਨੀ ਕੁ ਠੰਡੀ ਆ।
ਹਾਂ, ਬਾਕੀ ਚੋਣ ਬਹੁਤ ਸੋਹਣਾ ਹੈਗਾ, ਠੰਡੀ ਤਾਂ ਹੈਗੀ ਹੈਗੀ, ਚੋਣ ਵੀ ਬੜਾ ਸੋਹਣਾ ਜੀ ਬੈੜ ਨੂੰ।
ਬਾਕੀ ਵੀਰੇ ਜਿੰਨੀ ਤਾਰੀਫ ਕਰ ਲਾ ਨਾ ਉਨੀ ਥੋੜੀ ਆ, ਕਿਉਂ ਵੱਡੀ ਗੱਲ ਆ ਬੱਚਾ ਵੱਛੀ ਦੇ ਤੀ ਫੈਂਟ ਫੁੱਲ ਆਉਣੀ ਆ, ਗਰਮੀ ਨਹੀਂ ਮੰਨਦੀ ਨਾ ਠੰਡ ਮੰਨੇ ਬਾਈ, ਮੱਝ ਨਾਲ ਦਾ ਦੁੱਧ ਫੁੱਲ ਫੈਂਟ ਆਊਗੀ ਕਰਮ ਵਾਲੀ ਦੀ।
ਕਰੀ ਬੱਚੀ ਇਧਰ। ਹਾਂਜੀ, ਆ ਨੇੜੋਂ ਦਿਖਾ ਦਿਓ ਜੀ ਥਾਂ ਤੁਹਾਨੂੰ। ਹਾਂਜੀ,
ਲੈ ਚਾਰੇ ਥਣ ਲੈ ਨਿੱਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਆ ਬਾਈ, ਪੂਰੀ ਵਿੱਥੀ ਦੇ ਥਣ ਆ। ਬਾਕੀ ਚਵਾਈ ਦਿਖਾਉਂਦੇ, ਚਵਾਈ ਵੀ ਇੱਕ ਨੰਬਰ ਆ ਬਾਈ ਕਹਿੰਦਾ। ਲੈ ਬਾਈ ਠੰਡੀ ਦੇਖੋ ਲੈ, ਫੁੱਲ ਆ, ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਨਹੀਂ।
ਕੋਈ ਚੱਕਰ ਹੀ ਨਹੀਂ ਜੀ।
ਚਵਾਈ ਦੇਖੋ ਲੈ, ਗੰਨੇ ਵਰਗੀ ਧਾਰ ਆ, ਵਰਦੀ ਆ ਬਾਈ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ ਬਾਈ?
ਹਾਂਜੀ, ਚੋਣ ਬੜਾ ਸੋਹਣਾ ਜੀ ਬੈੜ ਦਾ।
ਹੂੰ, ਚੋਣ ਬਾਹਲਾ ਚੰਗਾ ਕਰਮ ਵਾਲੀ ਦਾ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਬਾਈ, ਕਮਾਲ ਆ ਲੈ, ਕਿਆ ਬਾਤ ਆ, ਚੋਣ ਚਵਾ ਦਾ ਇੱਕ ਨੰਬਰ ਹੈ ਕਿ ਨਹੀਂ ਬਾਈ?
ਦੇਖੋ ਜੀ, ਬਾਕੀ ਦੁੱਧ ਨੂੰ ਵੀ ਖਰੀ ਨਿਕਲੂ ਜੀ, ਹੁਣ ਗਾਹਾਂ ਦਾ ਸੇਵਾ ਸੰਭਾਲ ਦੀ ਜੀ ਬੰਦੇ ਦੀ ਸੇਵਾ ਸੁਵਾ ਚੰਗੀ ਹੈਗਾ, ਦੁੱਧ ਸੋਲਾਂ ਸਤਾਰਾਂ ਵੀ ਚਵਾ ਦੂਗੀ।
ਦੁੱਧ ਨੂੰ ਵੀ ਖਰੀ ਨਿਕਲੂ। ਹੂੰ, ਸਹੀ ਗੱਲ ਆ।
ਹਾਂਜੀ।
ਬਾਕੀ ਯਾਰ ਵੱਡੀ ਗੱਲ ਪਸ਼ੂ ਠੰਡਾ ਹੋਵੇ, ਦੁੱਧ ਤਾਂ ਭਾਵੇਂ ਦੀ ਕਿਲੋ ਖੰਡ ਘੱਟ ਦੇ ਦੇ ਤਾਂ ਵੀ ਕੋਈ ਚੱਕਰ ਨਹੀਂ, ਕਿ ਨਹੀਂ?
ਹਾਂ, ਠੰਡਾ ਤਾਂ ਠੰਡੀ ਤਾਂ ਬਾਹਲੀ ਹੈ ਬੈੜ। ਨਹੀਂ, ਦੁੱਧ ਵੀ ਦਿਓ ਜੀ, ਜੋਸ਼ ਬਹੁਤ ਆ ਬੈੜ ਨੂੰ।
ਹੂੰ, ਸਹੀ ਗੱਲ ਆ ਬਾਈ। ਤੇ ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ, ਫੁੱਲ ਬਰੀਡ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।